ਮਹਿਕਮਿਆਂ ਤੋਂ ਆਏ ਅਫੀਸਰ ਸਾਹਿਬਾਨ ਤੇ ਪਿੰਡ ਵਾਸੀਓ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਇੱਥੇ ਸਿਰਫ ਇੱਕ ਅਧਿਕਾਰੀ ਬਣ ਕੇ ਨਹੀਂ ਆਇਆ, ਸਗੋਂ ਪੰਜਾਬ ਸਰਕਾਰ ਦਾ ਇੱਕ ਸੇਵਕ ਬਣ ਕੇ ਆਇਆ ਹਾਂ। ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਅਗਵਾਈ ਹੇਠ ਹੋਈ ਪਹਿਲੀ ਵਾਰ ਕੋਈ ਸਰਕਾਰ ਨਸ਼ੇ ਵਿਰੁੱਧ ਇੰਨੀ ਸਖਤੀ ਨਾਲ ਪੇਸ਼ ਆ ਰਹੀ ਹੈ ਤੇ ਲੋਕਾਂ ਜਿਹੜੇ ਨਸ਼ੇੜੀ ਉਹਨਾਂ ਨੂੰ ਸੰਵੇਦਨਸ਼ੀਲਤਾ ਦਿਖਾ ਰਹੀ ਹੈ। ਜਿਹੜੇ ਲੋਕ ਨਸ਼ਾ ਵੇਚਦੇ ਆ, ਉਹਨਾਂ ਦੀ ਸਰਕਾਰ ਪੂਰੀ ਸਖਤੀ ਕਰੂਗੀ ਤੇ ਜੋ ਇਸ ਬਿਮਾਰੀ ਨੂੰ ਲੱਗ ਚੁੱਕੀ ਆ, ਉਹਨਾਂ ਦਾ ਇਲਾਜ ਕਰਨ ਲਈ ਸਰਕਾਰ ਪੂਰੀ ਸੰਵੇਦਨਸ਼ੀਲਤਾ ਦਿਖਾਵੇਗੀ। ਪਹਿਲਾਂ ਸਰਕਾਰ ਸਿਰਫ ਗੱਲਾਂ ਕਰਦੀਆਂ ਸਨ, ਅੱਜ ਦੀ ਸਰਕਾਰ ਕੰਮ ਕਰਕੇ ਦਿਖਾ ਰਹੀ ਹੈ।
ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਿੰਡ ਦਾਨੇਵਾਲਾ ਦੇ ਨਿਵਾਸੀ
ਅਸੀਂ ਪਿੰਡ ਦਾਨੇਵਾਲਾ ਦੇ ਨਿਵਾਸੀ
ਨਸ਼ਿਆਂ ਦੇ ਖਿਲਾਫ
ਨਸ਼ਿਆਂ ਦੇ ਖਿਲਾਫ
ਇਕਜੁੱਟ ਹੋ ਕੇ ਇਹ ਸਹੁੰ ਖਾਂਦੇ ਹਾਂ ਕਿ ਅਸੀਂ ਨਸ਼ਿਆਂ ਦੇ ਖਿਲਾਫ ਆਪਣੇ ਪਿੰਡ ਦੇ ਪਹਿਰੇਦਾਰ ਬਣ ਕੇ ਕੰਮ ਕਰਾਂਗੇ।
ਇਕਜੁੱਟ ਹੋ ਕੇ ਇਹ ਸਹੁੰ ਖਾਂਦੇ ਹਾਂ ਆਪਣੇ ਪਿੰਡ ਦੇ ਪਹਿਰੇਦਾਰ ਬਣ ਕੇ ਕੰਮ ਕਰਾਂਗੇ।
ਅਸੀਂ ਆਪਣੇ ਪਿੰਡ ਵਿੱਚ
ਅਸੀਂ ਆਪਣੇ ਪਿੰਡ ਵਿੱਚ
ਕਿਸੇ ਵੀ ਕਿਸਮ ਦਾ ਨਸ਼ਾ ਵਿਕਣ ਨਹੀਂ ਦੇਵਾਂਗੇ।
ਕਿਸੇ ਵੀ ਕਿਸਮ ਦਾ ਨਸ਼ਾ ਵਿਕਣ ਨਹੀਂ ਦੇਵਾਂਗੇ।
ਅਸੀਂ ਕਿਸੇ ਨਸ਼ਾ ਤਸਕਰ ਨੂੰ
ਅਸੀਂ ਕਿਸੇ ਨਸ਼ਾ ਤਸਕਰ ਨੂੰ ਪਿੰਡ ਵਿੱਚ ਵੜਨ ਨਹੀਂ ਦੇਵਾਂਗੇ।
ਪਿੰਡ ਵਿੱਚ ਵੜਨ ਨਹੀਂ ਦੇਵਾਂਗੇ। ਸਾਡੇ ਪਿੰਡ ਵਿੱਚ ਜੋ ਵੀ ਨਸ਼ੇ ਕਰਦੇ ਹਨ,
ਸਾਡੇ ਪਿੰਡ ਵਿੱਚ ਜੋ ਵੀ ਨਸ਼ੇ ਕਰਦੇ ਹਨ, ਅਸੀਂ ਉਹਨਾਂ ਨੂੰ ਨਸ਼ਾ ਛੱਡਣ ਲਈ ਸਮਝਾਵਾਂਗੇ।
ਅਸੀਂ ਉਹਨਾਂ ਨੂੰ ਨਸ਼ਾ ਛੱਡਣ ਲਈ ਸਮਝਾਵਾਂਗੇ। ਜਿਨ੍ਹਾਂ ਨੂੰ ਲੋੜ ਹੋਵੇਗੀ,
ਜਿਨ੍ਹਾਂ ਨੂੰ ਲੋੜ ਹੋਵੇਗੀ, ਅਸੀਂ ਉਹਨਾਂ ਨੂੰ
ਅਸੀਂ ਉਹਨਾਂ ਨੂੰ ਨਸ਼ਾ ਮੁਕਤੀ ਸੈਂਟਰ ਵਿੱਚ
ਨਸ਼ਾ ਮੁਕਤੀ ਸੈਂਟਰ ਵਿੱਚ ਭਰਤੀ ਕਰਾਵਾਂਗੇ।
ਭਰਤੀ ਕਰਾਵਾਂਗੇ। ਅਸੀਂ ਕਿਸੇ ਵੀ ਨਸ਼ਾ ਤਸਕਰ ਦੀ
ਅਸੀਂ ਕਿਸੇ ਵੀ ਨਸ਼ਾ ਤਸਕਰ ਦੀ
ਖੁਦ ਵੀ ਜ਼ਮਾਨਤ ਨਹੀਂ ਕਰਾਵਾਂਗੇ
ਖੁਦ ਜ਼ਮਾਨਤ ਨਹੀਂ ਕਰਾਵਾਂਗੇ
ਅਤੇ ਪਿੰਡ ਦੇ ਕਿਸੇ ਹੋਰ ਵਿਅਕਤੀ
ਅਤੇ ਪਿੰਡ ਦੇ ਕਿਸੇ ਹੋਰ ਵਿਅਕਤੀ
ਨੂੰ ਵੀ ਜ਼ਮਾਨਤ ਦੇਣ ਤੋਂ ਰੋਕਾਂਗੇ।
ਨੂੰ ਵੀ ਜ਼ਮਾਨਤ ਦੇਣ ਤੋਂ ਰੋਕਾਂਗੇ।
ਅਸੀਂ ਸਾਰਾ ਪਿੰਡ ਮਿਲ ਕੇ
ਅਸੀਂ ਸਾਰਾ ਪਿੰਡ ਮਿਲ ਕੇ ਆਪਣੇ ਪਿੰਡ ਨੂੰ
ਆਪਣੇ ਪਿੰਡ ਨੂੰ ਨਸ਼ਾ ਮੁਕਤ ਬਣਾਵਾਂਗੇ।
ਨਸ਼ਾ ਮੁਕਤ ਬਣਾਵਾਂਗੇ।
ਬੋਲੇ ਸੋ ਨਿਹਾਲ। ਬਹੁਤ ਬਹੁਤ।
ਤੇ ਇਹ ਸੰਭਵ ਨਹੀਂ ਹੋਣਾ ਸੀ ਜੇਕਰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਇੰਨੇ ਸਖਤ ਹੱਥਾਂ ਨਾਲ ਇਸ ਮਸਲੇ ਨੂੰ ਨਾ ਲੈਂਦੇ। ਤੁਸੀਂ ਵੀ ਦੇਖਦੇ ਹੋ ਕਿ ਕਿਵੇਂ ਨਸ਼ਾ ਤਸਕਰਾਂ ਨੂੰ ਅਸੀਂ ਕਾਬੂ ਕੀਤਾ, ਉਹਨਾਂ ਤੇ ਪਰਚੇ ਪਾਏ, ਉਹਨਾਂ ਨੂੰ ਸਜ਼ਾਵਾਂ ਕੀਤੀਆਂ, ਘਰ ਤੋੜਨ ਤੱਕ ਨੌਬਤ ਆ ਗਈ। ਹਾਲਾਂਕਿ ਘਰ ਤੋੜਨਾ ਬਹੁਤ ਵੱਡੀ ਗੱਲ ਹੁੰਦੀ ਹੈ, ਪਰ ਜਦੋਂ ਅਸੀਂ ਦੇਖਦੇ ਹਾਂ ਕਿ ਇਹਨਾਂ ਲੋਕਾਂ ਕਰਕੇ ਸਾਡੇ ਬੱਚੇ ਖਤਮ ਹੁੰਦੇ ਜਾ ਰਹੇ, ਸਾਡੀਆਂ ਮਾਵਾਂ ਭੈਣਾਂ ਉਹ ਆਪਣੇ ਘਰਾਂ 'ਚ ਸੱਥਰ ਵਿਛਾਈ ਬੈਠੀਆਂ ਨੇ, ਤਾਂ ਫਿਰ ਇਹ ਬਹੁਤ ਵੱਡਾ ਕਦਮ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਚੱਕਿਆ। ਤੇ ਉਸ ਤੋਂ ਬਾਅਦ ਗੱਲ ਇੱਥੇ ਆ ਕੇ ਨਿਬੜਦੀ ਹੈ ਵੀ ਚਲੋ ਇਹਨਾਂ ਨੂੰ ਤਾਂ ਆਪਾਂ ਦਾਖਲ ਕਰਾ ਲਾਂਗੇ, ਇਹਨਾਂ ਦੇ ਆਪਾਂ ਇਲਾਜ ਕਰਾ ਲਾਂਗੇ, ਨਸ਼ਾ ਤਸਕਰਾਂ ਨੂੰ ਫੜ ਲਾਂਗੇ, ਇਹਨੂੰ ਚੇਨ ਨੂੰ ਤੋੜਨਾ ਕਿਵੇਂ? ਅਸੀਂ ਕਿਉਂਕਿ ਪੰਜਾਬ ਪਿੰਡਾਂ ਦਾ ਸੂਬਾ ਹੈ, ਸਾਡੀ ਬਹੁਤੀ ਆਬਾਦੀ ਪਿੰਡਾਂ ਦੇ ਰਹਿਣ ਵਾਲੇ ਲੋਕਾਂ ਦੀ ਹੈ, ਤਾਂ ਪਿੰਡਾਂ 'ਚ ਜਾ ਕੇ ਅਸੀਂ ਇਹੋ ਜਿਹੇ ਲੋਕਾਂ ਨੂੰ ਨਾਲ ਜੋੜਨਾ ਚਾਹੁੰਦੇ ਹਾਂ ਜਿਹੜੇ ਇੱਕ ਜਨੂੰਨ ਦੀ ਤਰ੍ਹਾਂ।
ਕਾਰਜਕ੍ਰਮ ਪਿੰਡ ਦੇ ਪ੍ਰੋਗਰਾਮ ਕਿਵੇਂ ਦੇਖਦੇ ਹੋ?
ਦੇਖੋ ਜੀ, ਇਹ ਬਹੁਤ ਵਧੀਆ ਉਪਰਾਲਾ ਸਰਕਾਰ ਦਾ, ਤਾਂ ਜੋ ਜਿਹੜੀ ਨੌਜਵਾਨੀ ਸਾਡੀ ਰਾਹ ਤੋਂ ਭਟਕ ਚੁੱਕੀ ਹੈ, ਉਹਨੂੰ ਰਾਹ ਤੇ ਲਿਆਉਣ ਲਈ ਪੰਜਾਬ ਸਰਕਾਰ ਫੁੱਲ ਯਤਨਸ਼ੀਲ ਹੈ, ਪੂਰੀਆਂ ਕੋਸ਼ਿਸ਼ਾਂ ਕਰ ਰਹੀ ਹੈ, ਸਖਤੀ ਕਰ ਰਹੀ ਹੈ। ਕਿਸੇ ਦਾ ਘਰ ਢਾਹਿਆ ਹੈ ਤਾਂ ਕੋਈ ਚੰਗੀ ਗੱਲ ਅਸੀਂ ਨਹੀਂ ਸਮਝਦੇ, ਪਰ ਮੈਂ ਇਹ ਗੱਲ ਜ਼ਰੂਰ ਆ ਵੀ ਸਖਤੀ ਕਰੇ ਬਿਨਾ ਕੋਈ ਹੱਲ ਵੀ ਨਹੀਂ ਹੋਣਾ। ਇੱਥੋਂ ਤੱਕ ਹੈ ਵੀ ਜੋ ਕੁਝ ਸਰਕਾਰ ਤੋਂ ਬਣ ਰਿਹਾ ਉਹ ਕਰ ਰਹੀ ਹੈ, ਜਿਵੇਂ ਹੋਰ ਪਿੰਡ ਪਿੰਡ ਜਾ ਕੇ ਸੈਮੀਨਾਰ ਲਾ ਰਹੀ ਹੈ ਤੇ ਮੰਤਰੀ ਸਾਹਿਬ ਆਪ ਫਿਰ ਰਹੇ ਹੈ, ਪਿੰਡਾਂ 'ਚ ਜਾ ਰਹੇ ਹੈ ਲੋਕਾਂ ਨੂੰ ਤੇ ਨਸ਼ਿਆਂ ਵਿਰੁੱਧ ਜੰਗ ਦੇ ਵਿੱਚ ਜਿਹੜੇ ਕੈਂਪ ਲਾਏ ਜਾ ਰਹੇ ਹੈ, ਨਸ਼ਾ ਛੁਡਾਊ ਕੇਂਦਰ ਖੋਲ੍ਹੇ ਜਾ ਰਹੇ ਹੈ, ਵੱਧ ਤੋਂ ਵੱਧ ਕੋਸ਼ਿਸ਼ਾਂ ਸਰਕਾਰ ਵੱਲੋਂ ਕੀਤੀਆਂ ਜਾ ਰਹੀਆਂ।
ਤੁਹਾਡੇ ਪਿੰਡ ਦੇ ਵਿੱਚ ਵੀ ਨਸ਼ਾ ਲੋਕ ਨਸ਼ਾ ਛੱਡਣਾ ਚਾਹੁੰਦੇ ਨੇ?
ਹਾਂਜੀ, ਕੁਛ ਆਏ ਆ ਨਾਮ, ਉਹ ਆਪਾਂ ਛੁਡਾਵਾਂਗੇ ਉਹਨਾਂ ਨੂੰ, ਕੁਛ ਨੂੰ ਘਰੇ ਵੀ ਦਵਾਈ ਦਵਾ ਰਹੇ ਆ।
ਨਾਂ ਲਿਖੇ ਜੀ ਉਹਨਾਂ।
ਪੰਚਾਇਤ ਵੱਲੋਂ ਕੀ ਕੀ ਇਸ ਦੇ ਰਾਹੀਂ ਉਪਰਾਲੇ?
ਪੰਚਾਇਤ ਵੱਲੋਂ ਜੋ ਵੀ ਕੋਈ ਵੀਰ ਨਸ਼ਾ ਛੱਡੂ, ਉਹਨੂੰ ਦਵਾਈ ਸਾਡੀ ਪੰਚਾਇਤ ਵੱਲੋਂ ਫ੍ਰੀ ਦਵਾਈ ਜਾਊਗੀ। ਅਸੀਂ ਇਹ ਵਾਅਦਾ ਕਰਦੇ ਹਾਂ, ਜੋ ਵੀ ਸਾਨੂੰ ਆ ਕੇ ਦੱਸ ਦੂ, ਅਸੀਂ ਉਹਨੂੰ ਫ੍ਰੀ ਦਵਾਈ।
ਮਾਲੀ ਸਹਾਇਤਾ। ਮੇਰਾ ਜੀ ਗੁਰਮੀਤ ਸਿੰਘ, ਮੈਂ ਮੈਂਬਰ ਹਾਂ ਜੀ, ਪੰਚਾਇਤ ਮੈਂਬਰ, ਪੰਚ, ਸਰਪੰਚ ਸਾਹਿਬ। ਜਿਹੜੀ ਨਸ਼ਿਆਂ ਵਿਰੁੱਧ ਜਿਹੜਾ ਵੀ ਕੋਈ ਵੀ ਨਸ਼ਾ ਛੱਡੂਗਾ, ਉਹਨੂੰ ਮਾਲੀ ਸਹਾਇਤਾ ਵੀ ਦਿੱਤੀ ਜਾਊਗੀ ਜੀ ਪਿੰਡ ਵੱਲੋਂ, ਤੇ ਬਾਕੀ ਉਹਦੀ ਸਹਾਇਤਾ ਵੀ ਕੀਤੀ ਜਾਊ। ਹਾਂਜੀ।
ਅਸੀਂ ਅੱਜ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਰਹਿਨੁਮਾਈ ਦੇ ਹੇਠ ਜੋ ਨਸ਼ਿਆਂ ਦੇ ਵਿਰੁੱਧ ਜੰਗ ਛੇੜੀ ਹੈ, ਉਹਦੇ ਵਿੱਚ ਲੋਕਾਂ ਦੀ ਸ਼ਮੂਲੀਅਤ ਸ਼ੁਰੂ ਕਰਨ ਜਾ ਰਹੇ ਹਾਂ, ਲੋਕਾਂ ਨੂੰ ਆਪਣੇ ਨਾਲ ਲੈ ਕੇ ਜਾ ਰਹੇ ਹਾਂ ਔਰ ਉਹਦੇ ਵਿੱਚ ਹਰੇਕ ਪਿੰਡ 'ਚ ਜਾ ਕੇ ਅਸੀਂ ਸੁਨੇਹਾ ਦੇ ਰਹੇ ਹਾਂ ਕਿ ਇਹ ਜਿਹੜੀ ਜੰਗ ਹੈ, ਆਪਾਂ ਇਕੱਠੇ ਹੋ ਕੇ ਲੜੀਏ। ਆਪਾਂ ਨਸ਼ਾ ਤਸਕਰਾਂ ਨੂੰ ਪਿੰਡ ਵਿੱਚ ਵੜਨ ਨਹੀਂ ਦੇਣਾ। ਜੇ ਕੋਈ ਵੜਦਾ ਤਾਂ ਉਹਦੀ ਸ਼ਿਕਾਇਤ ਕਰਨੀ, ਉਹਨੂੰ ਫੜਵਾਉਣਾ ਹੈ ਤੇ ਨਾ ਹੀ ਆਪਾਂ ਕਿਸੇ ਦੀ ਜ਼ਮਾਨਤ ਕਰਾਉਣੀ ਹੈ। ਸੋ ਮੇਰਾ ਕਹਿਣ ਦਾ ਭਾਵ ਹੈ ਕਿ ਇਹ ਜਿਹੜੀ ਜੰਗ ਹੈ, ਇਹਨੂੰ ਇੱਕ ਲਹਿਰ ਦੇ ਰੂਪ ਵਿੱਚ ਲਈਏ। ਜਦੋਂ ਹਰ ਇੱਕ ਘਰ ਚੋਂ ਇਹ ਆਵਾਜ਼ ਆਵੇ ਕਿ ਇਹ ਯੁੱਧ ਜਿਹੜਾ ਨਸ਼ਿਆਂ ਵਿਰੁੱਧ ਹੈ, ਉਹ ਮੈਂ ਵੀ ਲੜ ਰਿਹਾ ਤੇ ਆਪਣੇ ਬੱਚਿਆਂ ਦੀ ਖਾਤਰ ਲੜ ਰਿਹਾ।
ਜਦੋਂ ਤੋਂ ਮੁਹਿੰਮ ਸ਼ੁਰੂ ਕੀਤੀ ਹੈ, ਕਿਸ ਤਰ੍ਹਾਂ ਦੀ ਮੁਹਿੰਮ ਨੂੰ ਕਿਹਾ ਹੈਗਾ?
ਬਹੁਤ ਅਲੱਗ-ਅਲੱਗ ਐਂਗਲਸ ਤੋਂ ਦੇਖ ਕੇ ਸਰਕਾਰ ਨੇ ਇਹ ਮੁਹਿੰਮ ਚਲਾਈ ਸੀ। ਇੱਕ ਪਾਸੇ ਅਸੀਂ ਆਪਦੇ ਜਿਹੜੇ ਬੱਚੇ ਐਡਿਕਟ ਆ, ਉਹਨਾਂ ਨੂੰ ਬਚਾਉਣਾ ਵੀ ਹੈ। ਸੋ ਅਸੀਂ ਆਪਣੇ de addiction centre, rehabilitation centre, ਉਹਨਾਂ ਨੂੰ ਮਜ਼ਬੂਤ ਕੀਤਾ, ਉਹਨਾਂ ਦੀ ਬੈਡਿੰਗ ਕਪੈਸਿਟੀ ਵਧਾਈ ਹੈ। ਦੂਜੇ ਪਾਸੇ ਨਸ਼ਾ ਤਸਕਰਾਂ ਦੇ ਵਿਰੁੱਧ ਜਿਹੜੀ ਕਹਿ ਲਓ ਸਖਤ ਐਕਸ਼ਨ, ਉਹਦੇ ਵਿੱਚ ਘਰ ਢਾਉਣ ਤੱਕ ਅਸੀਂ ਐਕਸ਼ਨ ਲਏ ਆ। ਇਸੇ ਤਰ੍ਹਾਂ ਸੈਕਿੰਡ ਲਾਈਨ ਆਫ ਡਿਫੈਂਸ ਦੀ ਗੱਲ ਕੀਤੀ ਹੈ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ, ਜੋ ਕਿ ਸਾਡੇ ਪਾਕਿਸਤਾਨ ਤੇ ਆਰੋਪ ਲੱਗਦਾ ਹੈ ਕਿ ਪਾਕਿਸਤਾਨ ਨਸ਼ਾ ਤਸਕਰੀ ਕਰਾਉਂਦਾ ਹੈ। ਸੋ ਸਾਰੇ ਪਾਸਿਓਂ ਘੇਰਨ ਦੀ ਕੋਸ਼ਿਸ਼ ਕੀਤੀ ਹੈ ਔਰ ਮੈਨੂੰ ਪੂਰਾ ਯਕੀਨ ਹੈ ਅਸੀਂ ਕਾਮਯਾਬ ਹੋਵਾਂਗੇ।
ਜਿਹੜੇ ਨਸ਼ੇ ਦੀ ਦਲਦਲ ਵਿੱਚ ਨੌਜਵਾਨ ਜਿਹੜੇ ਫਸਦੇ ਸੀ, ਉਹਨਾਂ ਨੂੰ ਮੁੱਖ ਧਾਰਾ ਵਿੱਚ ਲਿਆਉਣ ਲਈ ਕਿਸ ਤਰ੍ਹਾਂ ਦੇ ਉਪਰਾਲੇ?
ਅਸੀਂ ਦੇਖੋ ਜੀ, ਇੱਕ ਤਾਂ ਮੈਂ ਜੇ ਆਪਣੇ ਡਿਪਾਰਟਮੈਂਟ ਦੀ ਗੱਲ ਕਰਾਂ, ਕਿਉਂਕਿ ਸਾਡਾ ਡਿਪਾਰਟਮੈਂਟ ਇੱਕ ਸਮਾਜਿਕ ਸੁਰੱਖਿਆ ਦੀ ਜਦੋਂ ਗੱਲ ਕਰਦੇ ਹਾਂ ਤਾਂ ਅਸੀਂ ਇਸ ਤੋਂ ਪਹਿਲਾਂ 10 ਜੇਲ੍ਹਾਂ ਦੇ ਵਿੱਚ ਜਿਹੜੇ ਨਸ਼ਾ ਛੁਡਾਊ ਕੇਂਦਰ ਆ, ਉਹਨਾਂ ਨੂੰ 10-10 ਲੱਖ ਦਿੱਤਾ, 25-25 ਲੱਖ ਦਿੱਤਾ, ਤਾਂ ਕਿ ਉਹ ਹੋਰ ਉਹਨਾਂ ਨੂੰ ਮਜ਼ਬੂਤੀ ਮਿਲੇ, ਉੱਥੇ ਬੈਡਿੰਗ ਕਪੈਸਿਟੀ ਮਿਲੇ, ਉਹਨਾਂ ਦਾ ਇਲਾਜ ਕਰਾਈਏ ਔਰ ਉਸ ਤੋਂ ਨਾਲ ਅਸੀਂ ਉਹਨਾਂ ਦੇ ਸਕਿੱਲ ਡਿਵੈਲਪਮੈਂਟ ਤੇ ਧਿਆਨ ਦੇ ਕੇ, ਸਕਿੱਲ ਡਿਵੈਲਪਮੈਂਟ ਕਰਾ ਕੇ ਬੱਚਿਆਂ ਨੂੰ ਕਿਸੇ ਰੁਜ਼ਗਾਰ ਵੱਲ ਪਾਉਣ ਦੀ ਕੋਸ਼ਿਸ਼ ਕਰਾਂਗੇ।
ਮਜੀਠਾ ਹਲਕੇ ਦੇ ਵਿੱਚ ਜਿਹੜੇ ਜ਼ਹਿਰੀਲੇ ਤੇ ਸ਼ਰਾਬ ਪੀਣ ਨਾਲ ਜਿਹੜੀਆਂ ਮੌਤਾਂ ਦੇ ਦਰਦ ਹੈ, ਉਹ ਵੱਧਦੀ ਜਾ ਰਹੀ ਹੈ। ਇਹੋ ਜਿਹੀ ਦਾਰੂ ਜਿਹੜੀ ਹੈਗੀ ਆ ਹਲਕਿਆਂ ਦੇ ਵਿੱਚ ਚੱਲਦੀ ਹੈ, ਇਸ ਨੂੰ ਰੋਕਣ ਦੇ ਕਿਸ ਤਰ੍ਹਾਂ ਦੇ
ਬਹੁਤ ਸਖਤੀ ਦੇ ਨਾਲ ਐਕਸ਼ਨ ਲੈਣਗੇ। ਜਿਸ ਤਰ੍ਹਾਂ ਕੱਲ੍ਹ ਵੀ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕਿਹਾ ਕਿ ਕੋਈ ਵੀ ਬਖਸ਼ਿਆ ਨਹੀਂ ਜਾਊਗਾ, ਭਾਵੇਂ ਕਿਸੇ ਵੀ ਵੱਡੇ ਅਹੁਦੇ ਤੇ ਰਿਹਾ ਹੋਵੇ, ਔਰ ਫੜੇ ਵੀ ਉਹਦੇ ਵਿੱਚ ਜੋ ਕੰਪਨੀ ਉਹਦੇ ਪਿੱਛੇ ਸੀਗੀ, ਉਸ ਦਾ ਹੱਥ ਸੀ, ਉਹ ਗ੍ਰਿਫਤਾਰ ਵੀ ਕੀਤੇ ਆ। ਔਰ ਜੇਕਰ ਕੋਈ ਵੱਡਾ, ਜਿਵੇਂ ਮਾਨ ਸਾਹਿਬ ਨੇ ਕਿਹਾ ਕਿ ਚਾਹੇ ਵੱਡੇ ਅਹੁਦੇ ਤੇ ਵੀ ਰਿਹਾ ਹੋਵੇ ਤਾਂ ਉਹਨੂੰ ਵੀ ਨਹੀਂ ਬਖਸ਼ਾਂਗੇ, ਚਾਹੇ ਮਜੀਠਾ ਹੈ, ਚਾਹੇ ਹੋਰ ਵੀ ਕਿਸੇ ਵੀ।
ਮੈਡਮ, ਫੋਨ ਲਿਫਟਿੰਗ ਨੂੰ ਲੈ ਕੇ ਤੁਸੀਂ ਗੱਲ ਕੀਤੀ, ਹੁਣ ਵੀ ਕਾਫੀ ਸਮੱਸਿਆ, ਕਦੋਂ ਤੱਕ ਇਹ ਹੱਲ ਹੋ ਸਕਦੀ ਲਿਫਟਿੰਗ ਦੀ?
ਕਿਹੜੀ? ਦੇਖੋ, ਮੈਂ ਪਰਸੋਂ ਵੀ ਫੋਨ ਕੀਤਾ ਸੀ ਔਰ ਮੈਨੂੰ ਇਹ ਯਕੀਨ ਦਿਵਾਇਆ ਗਿਆ ਸੀ ਕਿ ਕੱਲ੍ਹ ਸ਼ਾਮ ਤੱਕ ਇਹ ਜਿਹੜੀ ਉਹ ਹੱਲ ਹੋ ਚੁੱਕੀ, ਪਰ ਅੱਜ ਜੋ ਮੈਨੂੰ ਦੱਸਿਆ ਗਿਆ ਕਿ ਫੇਰ ਸਲੋ ਹੋ ਗਿਆ। ਸੋ ਮੈਂ ਇਹਨੂੰ ਸਖਤੀ ਨਾਲ ਵਾਚਾਂਗੀ ਔਰ ਮੈਨੂੰ ਜੋ ਰਿਪੋਰਟ ਮਿਲੀ ਸੀ ਕਿ ਅਸੀਂ 4-5 ਦਿਨਾਂ ਦੇ ਵਿੱਚ ਇਹ ਕੰਮ ਕਰਵਾ ਦਾਂਗੇ, ਸੋ ਮੈਂ ਇਮੀਡੀਏਟਲੀ ਇਹਦੇ ਤੇ ਐਕਸ਼ਨ ਲੈਣ ਜਾ ਰਹੀ ਹਾਂ।